ਕਰੋ। ਮੰਡੀਆਂ ਦਾ ਨਿੱਜੀਕਰਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਾਰਪੋਰੇਟ ਘਰਾਣੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਜਿੰਦਾਬਾਦ। ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਅੰਬਾਨੀ ਅਡਾਨੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਕਰੋ, ਬੰਦ ਕਰੋ, ਬੰਦ ਕਰੋ।
ਮਾਈਸੈਲਫ ਵਜਿੰਦਰ ਸਿੰਘ, ਮਾਈਸੈਲਫ ਵਜਿੰਦਰ ਸਿੰਘ ਕਿਸਾਨ।
ਸਰ, ਸਾਰੀਆਂ ਕਾਪੀਆਂ ਸਾੜੀਆਂ ਅੱਜ।
ਇਹ ਸਰ ਜਿਹੜੀ ਏ ਪੀ ਐਮ ਸੀ ਐਕਟ ਜਿਹੜਾ ਇਹਨਾਂ ਨੇ ਸਾਡਾ ਸੋਧ ਗ- ਖਰੜਾ ਭੇਜਿਆ ਸੀਗਾ ਵੀ ਜਿਹੜੀ ਖੇਤੀ ਮੰਡੀ ਤੋੜਨ ਦਾ ਸੀਗਾ, ਉਹਨੂੰ ਜਿਹੜਾ ਅੱਜ ਜਿਹੜਾ ਵਾ ਅਸੀਂ ਉਹਨੂੰ ਰੱਦ ਕੀਤਾ ਵਾ ਤੇ ਸਾਡੇ ਪੂਰੇ ਪੰਜਾਬ ਦੇ ਵਿੱਚ ਇਹਦੇ ਬਰਖਲਾਫੀ। ਸਾਡਾ ਏ ਪੀ ਐਮ ਸੀ ਐਕਟ ਬਹੁਤ ਵਧੀਆ ਤਰੀਕੇ ਨਾਲ ਚੱਲਦਾ, ਦੁਬਾਰਾ ਉਹਦੇ ਸੋਧ ਦੀ ਲੋੜ ਨਹੀਂ। ਜਿਹੜਾ ਕਿਸਾਨਾਂ ਤੇ ਆੜ੍ਹਤੀਆਂ ਦਾ ਰਿਸ਼ਤਾ ਆ, ਇਹ ਉਹਨੂੰ ਵੀ ਖਤਮ ਜਿਹੜਾ ਜਿਹੜਾ ਖਤਮ ਕਰ ਦੂਗਾ। ਤੇ ਇਸ ਲਈ ਇਹਦੀਆਂ ਜਿਹੜੀਆਂ ਕਾਪੀਆਂ ਸਾੜੀਆਂ, ਜਿਹੜਾ ਨੇ ਰੱਦ ਕੀਤੇ ਜਿਹੜੇ ਉਹ ਤਿੰਨ ਖੇਤੀ ਕਾਨੂੰਨ ਆ, ਉਹਨਾਂ ਨੂੰ ਚੋਰ ਮੋਰੀ ਰਾਹੀਂ ਦੁਬਾਰਾ ਇਹਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੀ ਮੋਦੀ ਸਰਕਾਰ, ਜੋ ਕਿ ਪੰਜਾਬ ਵਾਸੀਆਂ ਨਾਲ ਸਰਾਸਰ ਧੱਕਾ ਵਾ। ਪੰਜਾਬ ਵਾਸੀਆਂ ਨਾਲ ਨਹੀਂ, ਪੂਰੇ ਹਿੰਦੁਸਤਾਨ ਦੇ ਜਿਹੜੇ ਕਿਸਾਨ ਆ ਉਹਨਾਂ ਨਾਲ ਹੀ ਧੱਕਾ ਵਾ ਵੀ ਜਿਹੜੀ ਇਹ ਖੇਤੀ ਮੰਡੀ ਜੇ ਜੇ ਆਪਾਂ ਗੈਟ ਓ ਟੀ ਡਬਲਯੂ ਟੀ ਦੇ ਸਮਝੌਤੇ ਦੇ ਵਿੱਚ ਰਹਿੰਦੇ ਆ ਤੇ ਸਾਡਾ ਜਿਹੜਾ ਵਾ ਬਹੁਤ ਵੱਡਾ ਨੁਕਸਾਨ ਹੁੰਦਾ। ਸਾਡੀ ਐਮ ਐਫ ਸੀ ਜਿਹੜੀ ਐਮ ਐਸ ਪੀ ਆ, ਉਹਦੀ ਗਰੰਟੀ ਕਾਨੂੰਨ ਬਣਾਉਣਗੇ ਤੇ ਕਿਸਾਨ ਬਚਣਾ ਵਾ। ਅੱਜ ਵੇਖੋ ਤੁਸੀਂ, ਜਿੰਨੇ ਵੀ ਕੋਈ ਬਿਜ਼ਨਸਮੈਨ ਆ ਜਾਂ ਕੋਈ ਨੌਕਰੀ ਪੇਸ਼ਾ ਵਾਲੇ ਲੋਕ ਆ, ਉਹਨਾਂ ਦੀ ਕਿੰਨੀ ਪ੍ਰਤੀਸ਼ਤ ਜਿਹੜੀ ਆਮਦਨੀ ਦੀ ਬੜ੍ਹੋਤੀ ਹੋ ਗਈ ਆ ਤੇ ਸੰਨ ਸੰਤਾਲੀ ਤੋਂ ਲੈ ਕੇ ਅੱਜ ਤੱਕ ਕਿਸਾਨਾਂ ਦੀ ਉਨੱਤੀ ਪੁਆਇੰਟ ਪੰਜ ਪਰਸੈਂਟ ਜਿਹੜੀ ਆ ਉਹ ਅੱਜ ਤੱਕ ਜਿਹੜੀ ਉਹ ਵ੍ਰਿੱਧੀ ਹੋਈ ਆ। ਤੇ ਇਹ ਇੱਕ ਕਿਸਾਨਾਂ ਨਾਲ ਧੱਕਾ ਧੱਕਾ ਨਹੀਂ? ਜੇ ਅਸੀਂ ਯੂਰੀਆ ਦਾ ਰੇਟ ਕਿੱਥੇ ਚਲ ਗਿਆ ਜਿਹੜਾ ਅਸੀਂ ਉਹ ਦੋ ਚਾਰ ਸੌ ਰੁਪਏ ਦੇ ਲੈਂਦੇ ਸੀਗੇ, ਅੱਜ ਉਹ ਚੌਦਾਂ ਪੰਦਰਾਂ ਸੌ ਮਿਲਦੀ। ਤੇ ਇੱਕ ਛੋਟੀ ਜਿਹੀ ਆਖਣਾ ਜੀ ਤਿੰਨ ਸੌ ਦੀ ਤੇਰਾਂ ਸੌ ਪੰਜਾਹ ਦੀ ਮਿਲੂਗੀ ਜਾਂ ਚੌਦਾਂ ਸੌ ਪੰਜਾਹ ਦੀ ਮਿਲੂਗੀ, ਕਦੋਂ ਪਹਿਲਾਂ ਵੀ ਇੰਨੇ ਦੀ ਮਿਲਦੀ ਸੀ। ਨਵਾਂ ਇਹ 'ਚ ਕੀ ਕੀਤਾ? ਇਹਨੂੰ ਘਟਾ ਕੇ ਛੇ ਸੌ 'ਤੇ ਲਿਆਂਦਾ ਵਾ। ਫਿਰ ਤਾਂ ਮੋਦੀ ਸਰਕਾਰ ਦਮਗਜੇ ਮਾਰੇ ਵੀ ਅਸੀਂ ਆਹ ਕਰ ਰਹੇ ਹਾਂ। ਇਹ ਕਰਕੇ ਜਿਹੜੀਆਂ ਇਹ ਖੇਤੀ ਮੰਡੀ ਦੀਆਂ ਜਿਹੜੀਆਂ ਚੋਰ ਮੋਰ ਰਾਹੀਂ ਇਹਨੇ ਦਾ ਕੰਮ ਸ਼ੁਰੂ ਕੀਤਾ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਦੁਬਾਰਾ ਕਾਨੂੰਨ ਲਿਆ ਕੇ ਰੱਦ ਕਰਦੇ। ਪੰਜਾਬ ਦੇ ਲੋਕ ਜਾਣੂ ਆ, ਬੜੇ ਵਧੀਆ ਤਰੀਕੇ ਨਾਲ ਲੋਕੀ ਸੁੱਝੇ ਆ, ਪੜ੍ਹੇ ਲਿਖੇ ਆ, ਇਹ ਜਾਣਦੇ ਆ ਆਪਣੀਆਂ ਜਿਹੜੀ ਏ ਪੀ ਐਮ ਸੀ ਐਕਟ ਨੂੰ ਕਿੱਦਾਂ ਬਚਾਉਣਾ ਵਾ। ਤੇ ਅਸੀਂ ਜਦ ਲੜਦੇ ਦਮ ਤੱਕ, ਜਿੰਨਾ ਚਿਰ ਸਾਡੇ 'ਚ ਪ੍ਰਾਣ ਹੈ, ਅਸੀਂ ਲੜਦੇ ਰਵਾਂਗੇ ਤੇ ਆਪਣੀ ਏ ਪੀ ਐਮ ਸੀ ਐਕਟ ਨਹੀਂ ਟੁੱਟਣ ਦੇਵਾਂਗੇ।
ਸਾਰੇ ਲੋਕੀ ਲੋਹੜੀ ਮਨਾ ਰਹੇ ਔਰ ਕਿਸਾਨ ਜਿਹੜੇ ਬਿੱਲ ਸਾੜਦੇ ਪਏ।
ਤੇ ਕਿਸਾਨ ਕਰੂਗਾ ਕੀ? ਜਾਵੇ ਕਿੱਥੇ ਫਿਰ? ਫਿਰ ਉਹਦੇ ਕੋਲ ਇਹੋ ਹੀ ਰਹਿ ਗਿਆ, ਬਿੱਲ ਹੀ ਸਾੜੂਗਾ। ਜਦੋਂ ਉਹਦੇ ਘਰ ਤੋਂ ਲੋਹੜੀ ਭੁੱਜਦੀ ਨਹੀਂ, ਭੰਗ ਭੁੱਜਣ ਡਈ ਆ, ਤੇ ਲੋਹੜੀ ਕਰਨ ਲੋਹੜੀ ਪੈਸੇ ਨਾਲ ਮਨਾਉਣੀ ਆ। ਤੇ ਜਦੋਂ ਉਹਦੀ ਜੇਬ 'ਚ ਪੈਸਾ ਹੀ ਹੈ ਨਹੀਂ, ਸਾਡੀ ਫਸਲ ਰੁਲ ਗਈ, ਪਿਛਲੇ ਝੋਨਾ ਪਿੱਛੇ ਰੁਲ ਗਿਆ, ਹੁਣ ਗਾੜੀ ਜਿਹੜੀ ਕਣਕ ਆ ਇਹ ਜਿਹੜੀ ਆ ਇਹ ਰੁਲਣ ਦੀ ਤਿਆਰੀ ਆ, ਤੇ ਲੋਹੜੀ ਕਾਹਦੀ ਰਹਿ ਗਈ ਸਾਡੀ? ਲੋਹੜੀ ਦੀਵਾਲੀ ਤੇ ਫਿਰ ਸੜਕਾਂ ਤੇ ਰਹਿ ਗਈ।
ਲੱਗਦਾ ਕਿਸਾਨ ਫਿਰ ਸੜਕਾਂ ਤੇ ਰਹਿ ਗਏ ਸਾਰੇ।
ਬਿਲਕੁਲ ਜੀ, ਬਿਲਕੁਲ ਸੜਕਾਂ ਤੇ ਆ, ਹੋਰ ਤਾਂ ਕਿਤੇ ਹੈ ਹੀ ਨਹੀਂ। ਸੜਕਾਂ ਤੋਂ ਸਵਾਰ ਅਸੀਂ ਜੇ ਸੜਕਾਂ ਤੇ ਹੀ ਆਵਾਂਗੇ, ਜੇ ਇਹਦੀ ਜੋ ਜੇ ਕੰਨ ਤੇ ਜੂੰ ਨਹੀਂ ਸਰਕਦੀ, ਜੇ ਗੂੰਗੀ ਬੋਲੀ ਸਰਕਾਰ ਜਾਗਦੀ ਨਹੀਂ ਤੇ।
ਲੱਗਦਾ ਨਹੀਂ ਸਰਕਾਰ ਨੂੰ ਸੋਚਣਾ ਚਾਹੀਦਾ ਕਿਸਾਨਾਂ ਦੇ, ਕਿਸਾਨ ਵੀ ਆਪਣੇ ਘਰ ਬਹਿ ਕੇ ਆਪਣੇ ਬੱਚਿਆਂ 'ਚ ਦਿਨ ਤਿਉਹਾਰ ਮਨਾਉਣ?
ਬਿਲਕੁਲ ਸੋਚਣਾ ਚਾਹੀਦਾ, ਇਹ ਸਰਕਾਰਾਂ ਦਾ ਫਰਜ਼ ਆ। ਸਰਕਾਰਾਂ ਨਹੀਂ ਵੱਡੀ ਹੁੰਦੀਆਂ, ਲੋਕਤੰਤਰ 'ਚ ਲੋਕ ਵੱਡੇ ਹੁੰਦੇ ਆ ਤੇ ਲੋਕਾਂ ਦੀ ਜਿਹੜੀ ਵੀ ਕੋਈ ਵੀ ਗੱਲ ਆ, ਉਹ ਲੋਕਾਂ ਦੀ ਮੱਦੇਨਜ਼ਰ ਰੱਖ ਕੇ, ਉਹਨਾਂ ਦੇ ਮੁਤਾਬਕ ਉਹਨਾਂ ਦਾ ਸਰਵੇ ਕਰਕੇ ਵੀ ਉਹ ਕੀ ਚਾਹੁੰਦੇ ਆ, ਉਹ ਮੁਤਾਬਕ ਕਾਨੂੰਨ ਪਾਸ ਕਰਨਾ ਚਾਹੀਦਾ। ਚੰਦ ਘਰਾਣਿਆਂ ਦੇ ਆਖੇ ਲਾ ਕੇ ਨਹੀਂ ਕਰਨਾ ਚਾਹੀਦਾ। ਤੁਹਾਨੂੰ ਯਾਦ ਹੋਊਗਾ ਕਿ ਇੱਕ ਵਾਰ ਯੂ ਐਸ ਏ ਦੇ ਵਿੱਚ ਇੱਕ ਬੰਦੇ ਦੀ ਡੈਥ ਹੋ ਗਈ ਸੀਗੀ ਪੁਲਿਸ ਕੋਲੋਂ, ਤੇ ਪੂਰੀ ਜਿਹੜੀ ਲੋਕ ਪਬਲਿਕ ਆ ਉਹ ਸੜਕਾਂ ਤੇ ਆਈ ਤੇ ਉਹਨਾਂ ਨੇ ਗੋਡਿਆਂ ਝੁੱਕ ਕੇ ਮਾਫੀ ਮੰਗੀ। ਤੇ ਸਾਡੇ ਮੋਦੀ ਸਰਕਾਰ ਤੇ ਕਿੰਨੇ ਸੱਤ ਸੌ ਪਿੱਛੇ ਮਰਵਾਤੇ, ਡੱਲੇਵਾਲ ਸਾਹਿਬ ਹੁਣ ਮਰਨ ਤੇ ਪਏ ਆ ਤੇ ਅੱਜ ਦੋ ਅੱਜ ਮਰ ਗਏ ਆ, ਤੇ ਇਹ ਕੀ ਬਣ ਡਿਆ ਵਾ?
ਬਾਪੂ ਜੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਮੈਂ Gurbakhsh Singh, retired inspector Punjab roadways Batala ji.
ਬਾਪੂ ਜੀ, ਅੱਜ ਕਾਹਦੀਆਂ ਕਾਪੀਆਂ ਸਾੜ ਰਹੇ ਹੋ?
ਇਹ ਜਿਹੜੇ ਕਾਲੇ ਕਾਨੂੰਨ ਪਿਛਲੇ ਸਮੇਂ ਵਿੱਚ ਲੈ ਕੇ ਆਏ ਸੀ ਔਰ ਕਿਸਾਨੀ ਸੰਘਰਸ਼ ਦੁਆਰਾ ਜਿਹੜਾ ਸਾਰੇ ਵਰਲਡ ਦਾ ਰਿਕਾਰਡ ਬਣਿਆ ਸੰਘਰਸ਼ ਦਾ, ਉਹ ਜਿਹਦੇ 'ਚ ਮੋਦੀ ਨੂੰ ਵਾਪਸ ਲੈਣੇ ਪਏ, ਔਰ ਉਸ ਵੇਲੇ ਵੀ ਕਿਸਾਨਾਂ ਨੇ ਇਹ ਗੱਲ ਆਖੀ ਸੀ ਵੀ ਇਹ ਕਾਨੂੰਨ ਜਿਹੜੇ ਲਿਆਂਦੇ ਜਾ ਰਹੇ ਆ ਇਹ ਮੰਡੀ ਨੂੰ ਤਬਾਹ ਕਰ ਦੇਣਗੇ ਔਰ ਇਹਦੇ ਨਾਲ ਹਜ਼ਾਰਾਂ ਬੇਕਾਰ ਜਿਹੜੇ ਮ- ਮੰਡੀ ਦੇ ਮਜ਼ਦੂਰ ਆ ਉਹ ਤਬਾਹ ਹੋ ਜਾਣਗੇ, ਆੜ੍ਹਤੀ ਤਬਾਹ ਹੋ ਜਾਣਗੇ, ਸ਼ੈਲਰ ਮਾਲਕ, ਔਰ ਸਰਕਾਰ ਨਾ ਕਰਦੀ ਸੀ। ਅੱਜ ਭਾਵੇਂ ਦਬਾਅ ਥੱਲੇ ਤੇਰਾਂ ਮਹੀਨੇ ਦੇ ਸੰਘਰਸ਼ ਦਿੱਲੀ ਦੇ ਦਬਾਅ ਥੱਲੇ ਉਹ ਕਾਨੂੰਨ ਸਰਕਾਰ ਨੇ ਵਾਪਸ ਲੈ ਲਏ, ਪਰ ਫਿਰ ਟੇਢੇ ਢੰਗ ਨਾਲ ਉਹ ਫਿਰ ਜਿਹੜਾ ਮੰਡੀ ਦੇ ਕਾਨੂੰਨ ਬਣਾ ਕੇ ਉਹਨਾਂ ਹੀ ਕਾਨੂੰਨਾਂ ਨੂੰ ਲਾਗੂ ਕਰਨ ਲਈ ਜਿਹੜਾ ਲਿਆਂਦਾ ਜਾ ਰਿਹਾ ਹੈ। ਔਰ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਪਿਛਲੀ ਫਰਵਰੀ ਤੋਂ ਜਿਹੜਾ ਸੰਘਰਸ਼ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਵਿੱਢਿਆ ਔਰ ਜਿਹਦੇ ਤਹਿਤ ਸਾਥੀ ਡੱਲੇਵਾਲ ਮਰਨ ਵਰਤ ਦਾ ਅੱਜ ਪੰਜਾਹਵਾਂ ਦਿਨ ਆ।
ਥੋੜ੍ਹਾ ਥੱਲੇ ਕਰਿਓ। ਭਾਈ, ਨਾਮ ਦੱਸਿਓ ਆਪਣਾ।
ਮੇਰਾ ਨਾਮ ਬਚਿੱਤਰ ਸਿੰਘ ਹੈ ਜੀ, ਪਿੰਡ ਮੇਰਾ ਹਰਦੋ ਝੰਡੇ ਆ, ਪ੍ਰਧਾਨ ਸੁਖਜੀਤ ਸਿੰਘ ਹਰਦੋ ਝੰਡੇ ਵਾਲਾ ਪਿੰਡ।
ਸਰ, ਅੱਜ ਇੱਕ ਕੀ ਕਰਨ ਲੱਗੇ, ਕਿਹੜਾ
ਇਹ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਸੱਦੇ ਤੇ ਜਿਹੜੀਆਂ ਕੇਂਦਰ ਸਰਕਾਰ ਦੀਆਂ ਗਲਤ ਨੀਤੀਆਂ, ਗਲਤ ਕਾਨੂੰਨ ਬਣਾਏ, ਉਹਨਾਂ ਦੀਆਂ ਕਾਪੀਆਂ ਸਾੜਨ ਲਈ ਇਕੱਤਰ ਹੋਏ ਆ।
ਸਰ, ਕੀ ਕੀ ਇਹ ਕੀ ਕਾਨੂੰਨ ਦੇ ਵਿੱਚ ਹੈਗਾ ਵਾ ਜਿਹੜਾ ਤੁਸੀਂ ਕਰਨਾ ਚਾਹੁੰਦੇ ਹੋ?
ਉਹਨਾਂ ਦੇ ਵਿੱਚ ਸਾਰਾ ਕੁਝ ਹੀ ਗਲਤ ਆ। ਹਰ ਵਰਗ ਲਈ ਮਾਰੂ ਨੀਤੀਆਂ ਨੇ, ਕਿਸਾਨਾਂ ਲਈ, ਦੁਕਾਨਦਾਰਾਂ ਲਈ, ਵਪਾਰੀਆਂ ਲਈ, ਛੋਟੇ ਦੁਕਾਨਦਾਰਾਂ ਲਈ, ਮਜ਼ਦੂਰਾਂ ਲਈ, ਹਰ ਵਰਗ ਲਈ ਉਹਦੇ ਵਿੱਚ ਮਾਰੂ ਨੀਤੀਆਂ ਆ। ਕਿਸੇ ਲਈ ਵੀ ਕੋਈ ਚੰਗੀ ਚੀਜ਼ ਨਹੀਂ ਹੈਗੀ।
ਉਸ ਕਰਕੇ ਤੁਸੀਂ ਅੱਜ ਕਾਪੀਆਂ ਸਾੜਦੇ ਪਏ ਹੋ।
ਬਿਲਕੁਲ, ਅਸੀਂ ਉਹਨਾਂ ਦੇ ਵਿਰੋਧ ਕਰਦੇ ਹਾਂ। ਉਹਨਾਂ ਦੀਆਂ ਕਾਪੀਆਂ ਸਾੜਨ ਲਈ ਅੱਜ ਉਹਨਾਂ ਦੀਆਂ ਕਾਪੀਆਂ ਸਾੜਨ ਲੱਗੇ ਹਾਂ ਲੋਹੜੀ ਵਾਲੇ ਤਿਉਹਾਰ ਦੇ ਦੇਣ ਵਾਸਤੇ।
ਬੜਾ ਚਿਰ ਹੋ ਗਿਆ ਤੁਹਾਨੂੰ ਵਿਰੋਧ ਕਰਦੇ ਆ, ਕਿਉਂ ਨਹੀਂ ਸੁਣਵਾਈ ਹੋ ਰਹੀ ਕੋਈ?
ਹਾਂਜੀ,
ਬੜਾ ਚਿਰ ਵਿਰੋਧ ਹੋ ਗਿਆ ਕਰਦਿਆਂ ਨੂੰ, ਕਿਉਂ ਨਹੀਂ ਸੁਣਵਾਈ ਹੋ ਰਹੀ?
ਸੁਣਵਾਈ ਵੇਖੋ, ਸਰਕਾਰ ਦਾ ਗਲਤ ਰਵੱਈਆ ਆ, ਹੰਕਾਰੀ ਰਵੱਈਆ ਆ, ਜਿਹੜੀ ਸਰਕਾਰ ਗੱਲ ਨਹੀਂ ਸੁਣ ਰਹੀ। ਡੱਲੇਵਾਲ ਸਾਹਿਬ ਦਾ ਅੱਜ ਉਣੰਜਵਾਂ ਦਿਨ ਹੋ ਗਿਆ ਮਰਨ ਵਰਤ ਦਾ। ਸਰਕਾਰ ਨੂੰ ਗੱਲ ਸੁਣਨੀ ਚਾਹੀਦੀ ਆ। ਕਿਸਾਨ ਸੜਕਾਂ ਤੇ ਆ, ਕਿਉਂ ਸੜਕਾਂ ਤੇ ਆ?
ਸੋ ਸੋ ਸਰਕਾਰ ਦਾ ਹੰਕਾਰੀ ਰਵੱਈਆ ਆ।
ਅੱਜ ਕਿਸਾਨਾਂ ਦੀ ਮੀਟਿੰਗ ਹੋ ਰਹੀ ਹੈ, ਲੱਗਦਾ ਨਹੀਂ ਕਿਸਾਨ ਇਕੱਠੇ ਹੋਣਗੇ ਤੇ ਫਿਰ ਗੱਲ ਬਣ ਸਕਦੀ ਹੈ?
ਕਿਸਾਨ ਇਕੱਠੇ ਹੀ ਆ, ਕਿਸਾਨ ਇਕੱਠੇ ਹੋ ਵੀ ਰਹੇ ਆ, ਕਿਸਾਨ ਪਹਿਲਾਂ ਵੀ ਇਕੱਠੇ ਹੀ ਆ, ਇੱਕੋ ਮੰਗਾਂ ਨੇ। ਸੋ ਕਿਸਾਨ ਇਕੱਠੇ ਹੋਣਗੇ, ਇਕੱਠੇ ਹੋ ਕੇ ਹੀ ਗੱਲ ਬਣੇਗੀ।